ਜੀ ਢਿੱਲੋਂ ਸਾਹਿਬ, ਚੱਲਦੇ ਆਪਾਂ ਖਬਰਾਂ ਤੇ। Jammu Kashmir 'ਚ ਭਿਆਨਕ ਅੱਤਵਾਦੀ ਹਮਲਾ, ਗ੍ਰਹਿ ਮੰਤਰੀ ਅਮਿਤ ਸ਼ਾਹ ਕਸ਼ਮੀਰ ਲਈ ਹੋਏ ਰਵਾਨਾ।
ਕੱਲੇ ਗ੍ਰਹਿ ਮੰਤਰੀ ਨਹੀਂ ਜੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਗਏ ਸੀਗੇ ਯੂਏਈ ਚ। ਔਰ ਉਹ ਵੀ ਆਪਣਾ ਜਿਹੜਾ ਹੈਗਾ ਦੌਰਾ ਵਿਚਕਾਰ ਹੀ ਛੱਡ ਕੇ ਇੰਡੀਆ ਨੂੰ ਵਾਪਸ ਚੱਲ ਪਏ ਹੈ। ਬਹੁਤ ਭਿਆਨਕ ਹਮਲਾ ਹੋਇਆ ਪੁਲਵਾਮਾ ਦੇ ਵਿੱਚ। ਤੁਹਾਨੂੰ ਪਤਾ ਵੀ ਪਹਿਲਾਂ 2019 ਦੇ ਵਿੱਚ ਇੱਕ ਹਮਲਾ ਹੋਇਆ ਸੀ। ਉਹਦੇ ਵਿੱਚ ਕਾਫੀ ਸਾਰੇ ਸਾਡੇ ਜਿਹੜੇ ਹੈਗੇ ਆ ਸੀਆਰਪੀਐਫ ਦੇ ਜਵਾਨ ਜਿਹੜੇ ਸ਼ਹੀਦ ਹੋ ਗਏ ਸੀ।
ਜੀ ਜੀ
ਔਰ ਉਸ ਹਮਲੇ ਨੂੰ ਲੈ ਕੇ ਕਈ ਕਿਸਮ ਦੀਆਂ ਅਟਕਲਾਂ ਚੱਲਦੀਆਂ ਰਹੀਆਂ।
ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਜਿਹੜੇ ਉੱਥੋਂ ਦੇ ਗਵਰਨਰ ਹੁੰਦੇ ਸੀਗੇ, ਯੂਪੀ ਨਾਲ ਸੰਬੰਧਿਤ ਸੀ, ਇੱਥੋਂ ਦੇ ਰਹਿਣ ਵਾਲੇ ਸੀ।
ਜੀ ਜੀ
ਉਹਨਾਂ ਨੇ, ਗਵਰਨਰ ਸਾਹਿਬ ਨੇ ਵੀ ਇਹ ਗੱਲ ਕਹੀ ਸੀਗੀ ਕਿ ਇਹ ਸੀਆਰਪੀਐਫ ਵਾਲਿਆਂ ਨੂੰ ਜੇ ਵਕਤ ਸਿਰ, ਜਿਵੇਂ ਕਿ ਉਹਨਾਂ ਦੀ ਡਿਮਾਂਡ ਸੀ, ਉਹਨਾਂ ਨੂੰ ਹਵਾਈ ਸਰਵਿਸ ਦੇ ਦਿੱਤੀ ਜਾਂਦੀ ਤਾਂ ਇਹ ਭਾਣਾ ਨਹੀਂ ਸੀ ਵਾਪਰਨਾ। ਉਹ ਕਹਿੰਦੇ ਵੀ ਭਾਰਤ ਸਰਕਾਰ ਤੋਂ, ਡਿਫੈਂਸ ਮਿਨਿਸਟਰੀ ਤੋਂ ਉਹਨਾਂ ਨੇ ਮੰਗਿਆ ਵੀ ਸੀ ਕਿ ਸਾਨੂੰ ਹਵਾਈ ਸਫ਼ਰ ਦੇ ਲਈ ਜਹਾਜ਼ ਦਿੱਤੇ ਜਾਣ, ਲੇਕਿਨ ਉਹ ਨਾ ਹੋ ਗਈ ਸੀ।
ਜੀ ਜੀ
ਤੋਂ ਉਹ ਕਿਸ ਢੰਗ ਨਾਲ ਉਹ ਹਮਲਾ ਹੋਇਆ, ਕਿਵੇਂ ਹੋਇਆ, ਕਿਵੇਂ ਕਾਫਲੇ ਦੇ ਵਿੱਚ ਇੱਕ ਸਾਈਡ ਤੋਂ ਆ ਕੇ ਗੱਡੀ ਇੰਟਰ ਕਰਦੀ ਹੈ, ਕਿਉਂਕਿ ਪ੍ਰੋਟੋਕੋਲ ਦੇ ਮੁਤਾਬਕ ਇਹ ਹੈ ਕਿ ਜਦੋਂ ਸੀਆਰਪੀਐਫ ਜਾਂ ਆਰਮੀ ਦਾ ਕਾਫਲਾ ਚੱਲਦਾ ਹੈ, ਉਦੋਂ ਸੜਕ ਦੇ ਦੋਨੇ ਪਾਸੇ ਪੂਰੀ ਤਰ੍ਹਾਂ ਸੀਲਬੰਦ ਕੀਤੇ ਹੁੰਦੇ ਹੈ। ਇਹ ਸੀਲਿੰਗ ਦੇ ਬਾਵਜੂਦ ਵੀ ਜੇ ਕੋਈ ਗੱਡੀ ਵਿੱਚ ਵੜਦੀ ਹੈ ਤਾਂ ਉਹ ਕਿਸ ਤਰ੍ਹਾਂ ਵੜਦੀ ਹੈ ਤੇ ਫਿਰ ਉਹ ਧਮਾਕਾ ਹੁੰਦਾ ਹੈ। ਔਰ ਬਾਅਦ ਦੇ ਵਿੱਚ ਆਪਾਂ ਨੂੰ ਇਹ ਪਤਾ ਕਿ ਉਸ ਧਮਾਕੇ ਨੂੰ ਪੋਲੀਟੀਕਲ ਮਕਸਦ ਲਈ ਵੀ ਇਸਤੇਮਾਲ ਕੀਤਾ ਗਿਆ ਸੀ। ਹਾਲਾਂਕਿ ਮਾਡਲ ਕੋਡ ਆਫ ਕੰਡਕਟ ਲੱਗ ਚੁੱਕਾ ਸੀ ਔਰ ਚੋਣ ਕਮਿਸ਼ਨ ਨੇ ਹਦਾਇਤ ਵੀ ਕਰ ਦਿੱਤੀ ਸੀ ਕਿ ਇਹਨਾਂ ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਵਗੈਰਾ ਦਾ ਇਸਤੇਮਾਲ ਨਾ ਕੀਤਾ ਜਾਵੇ, ਲੇਕਿਨ ਚਾਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੋਣ, ਚਾਹੇ ਕੋਈ ਹੋਰ ਹੋਣ, ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਨੇ ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀਆਂ ਫਲੈਕਸਾਂ ਬਣਾ ਬਣਾ ਕੇ ਲਾ ਕੇ ਪਿਛਲੇ ਪਾਸੇ, ਔਰ ਉਹਨਾਂ ਨੇ ਜਿਹੜੇ ਹੈਗੇ ਆਪਣੀਆਂ ਤਕਰੀਰਾਂ ਕਰਦੇ ਹੁੰਦੇ ਸੀ। ਤੇ ਕੁਦਰਤੀ ਤੌਰ ਦੇ ਉੱਤੇ ਉਹਦਾ ਫਿਰ ਬੈਨੀਫਿਟ ਵੀ ਭਾਰਤੀ ਜਨਤਾ ਪਾਰਟੀ ਨੂੰ ਮਿਲਿਆ ਸੀ ਤੇ 2019 ਚੋਂ ਸਰਕਾਰ ਰਿਪੀਟ ਕਰ ਗਈ ਸੀ। ਬਹੁਤ ਸਾਰੇ ਸਿਆਸੀ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਜੇ ਉਹ ਭਾਣਾ ਉਸ ਵੇਲੇ ਨਾ ਵਰਤਦਾ, ਉਹ ਐਡਾ ਵੱਡਾ ਘਟਨਾਕ੍ਰਮ ਨਾ ਹੁੰਦਾ, ਤਾਂ ਸ਼ਾਇਦ ਭਾਰਤੀ ਜਨਤਾ ਪਾਰਟੀ ਪਾਵਰ 'ਚ ਨਹੀਂ ਸੀ ਆਉਣੀ। ਔਰ ਉਹ ਤੋਂ ਬਾਅਦ ਫਿਰ ਜਿਹੜੇ ਹੈਗੇ ਆ 5 ਸਾਲ ਮਿਲੇ, ਉਹਨਾਂ 5 ਸਾਲਾਂ ਚ ਪੈਰ ਇੰਨੇ ਪੱਕੇ ਕਰ ਲਏ ਹੈ ਕਿ ਤੀਜੀ ਵਾਰ ਜਿਹੜੀ ਹੈਗੀ ਹੈ ਇਹ ਸਰਕਾਰ ਬਣ ਗਈ। ਉਦੋਂ ਬੜੇ ਕਿੰਤੂ ਪਰੰਤੂ ਉੱਠੇ ਸੀ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਦੋਂ ਪ੍ਰਧਾਨ ਮੰਤਰੀ ਸਾਹਿਬ ਕਿਸੇ ਵਿਦੇਸ਼ੀ ਦੇ ਨਾਲ ਜਿਹੜੀ ਹੈਗੀ ਹੈ ਡਿਸਕਵਰੀ ਦੇ ਲਈ ਆਪਣੀ ਇੱਕ ਫਿਲਮ ਬਣਵਾ ਰਹੇ ਸੀ ਔਰ ਗਵਰਨਰ ਸਾਹਿਬ ਨੇ ਜਿਹੜਾ ਫੋਨ ਕੀਤਾ ਸੀ, ਉਹਨਾਂ ਨੂੰ ਦੱਸਿਆ ਸੀ ਕਿ ਆ ਜਿਹੜਾ ਹੈਗਾ ਦੁਖਾਂਤ ਵਾਪਰ ਗਿਆ, ਤੇ ਉਹਨਾਂ ਨੇ ਉਸ ਵੇਲੇ ਗੱਲ ਕਰਨ ਤੋਂ ਇਨਕਾਰ ਕਰਤਾ ਸੀ ਕਿ ਪਹਿਲਾਂ ਫਿਲਮ ਪੂਰੀ ਹੋਣ ਦਿਓ, ਮੇਰਾ ਆਪਣਾ ਕੰਮ ਪੂਰਾ ਹੋਣ ਦਿਓ ਤੇ ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ। ਇਹੋ ਜਿਹੀਆਂ ਗੱਲਾਂ ਵੀ ਕਾਫੀ ਸਾਰੀਆਂ ਉਸ ਵੇਲੇ ਉੱਠੀਆਂ ਸੀ, ਆਪੋਜੀਸ਼ਨ ਨੇ ਉਠਾਈਆਂ ਸੀ।
ਹੂੰ
ਹੁਣ ਜਿਹੜਾ ਕੱਲ੍ਹ ਹਮਲਾ ਹੋਇਆ ਹੈ, ਕੱਲ੍ਹ ਹਮਲਾ ਦਿਨ ਦੇ ਚਾਨਣ 'ਚ ਹੋਇਆ ਹੈ। ਦੁਪਹਿਰੇ 1-1:30 ਵਜੇ ਦਾ ਸਮਾਂ ਸੀ। ਲੋਕ ਜਿਹੜੇ ਹੈਗੇ ਸੈਲਾਨੀ ਉੱਥੇ ਆਏ ਹੋਏ ਸੀ, ਕਿਉਂਕਿ ਗਰਮੀਆਂ ਦਾ ਮੌਸਮ ਹੈ।
ਬਿਲਕੁਲ।
ਔਰ ਜਿਹੜੀ ਹੈਗੀ ਹੈ ਕਸ਼ਮੀਰ ਨੂੰ ਤਾਂ ਸਵਰਗ ਸਮਝਿਆ ਜਾਂਦਾ ਦੁਨੀਆ ਦਾ। ਉੱਤਰੀ ਭਾਰਤ ਚੋਂ, ਦੱਖਣੀ ਭਾਰਤ ਦੇ ਵਿੱਚੋਂ, ਵਿਦੇਸ਼ਾਂ ਚੋਂ ਲੋਕ ਆਉਂਦੇ ਹੈ, ਘੁੰਮਦੇ ਆ ਉੱਥੇ, ਆਪਣਾ ਇੰਜੋਏ ਕਰਦੇ ਆ ਤੇ ਫਿਰ ਬਾਅਦ ਦੇ ਵਿੱਚ ਵਾਪਸ ਆਉਂਦੇ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਇਲੈਕਟ੍ਰੋਨਿਕ ਮੀਡੀਆ ਤੇ ਵੀ ਦੇਖਿਆ ਹੋਣਾ ਕਿ ਕਈ ਜਿਹੜੇ ਹੈਗੇ ਆ ਵਿਅਕਤੀ, ਜੋੜੇ ਆ ਜਿਹੜੇ, ਉਹ ਸ਼ਿਕਾਰਿਆਂ ਦੇ ਵਿੱਚ ਬੈਠੇ ਆ, ਕੋਈ ਗੱਡੀ 'ਚ ਬੈਠਾ ਹੈ, ਔਰ ਉਹ ਫਿਰ ਉੱਥੋਂ ਆਪਣੀਆਂ ਵੀਡੀਓ ਫਿਲਮਾਂ ਜਿਹੜੀਆਂ ਹੈਗੀਆਂ ਬਣਾਉਂਦੇ ਆ, ਆਪਣੇ ਬੱਚਿਆਂ ਦੇ ਨਾਲ ਜਿਹੜੀ ਹੈ ਵੀਡੀਓ ਕਾਲ ਕਰਦੇ ਆ, ਦਿਖਾਉਂਦੇ ਆ ਉਹਨਾਂ ਨੂੰ ਕਿ ਅਸੀਂ ਕਿਵੇਂ ਜੋ ਇੰਜੋਏ ਕਰ ਰਹੇ ਹਾਂ।
ਜੀ ਜੀ।
ਇੱਕ ਹੋਰ ਇੱਕ ਬੜੀ ਖੂਬਸੂਰਤ ਬੀਬੀ ਜੀ ਦੀ ਛੋਟੀ ਉਮਰ ਹੈਗੀ, ਉਹ ਕਹਿੰਦੀ ਵੀ ਮੈਂ ਆਪਣੇ ਹਸਬੈਂਡ ਦੇ ਨਾਲ ਬੈਠਿਆ, ਅਸੀਂ ਕੁਝ ਖਾ ਰਹੇ ਸਾਂ। ਇਨ ਦੀ ਮੀਨ ਟਾਈਮ ਉੱਥੇ ਦੋ ਬੰਦੇ ਆਉਂਦੇ ਐ ਜਿਨ੍ਹਾਂ ਨੇ ਫੌਜੀ ਵਰਦੀਆਂ ਪਾਈਆਂ ਹੋਈਆਂ ਸੀ, ਨਕਾਬ ਲਏ ਹੋਏ ਸੀ, ਔਰ ਉਹ ਬੰਦਾ ਦੇਖ ਦੇਖ ਕੇ ਮਾਰਦੇ ਸੀ, ਗੋਲੀਆਂ ਮਾਰਦੇ ਸੀ। ਉਹਨਾਂ ਨੇ ਕਹਿੰਦੇ ਆ ਕੇ ਦੇਖਿਆ ਕਿ ਇਹ ਬੰਦਾ ਮੁਸਲਮਾਨ ਤਾਂ ਲੱਗਦਾ ਨਹੀਂ, ਤੇ ਫਿਰ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇੱਥੋਂ ਤੱਕ ਵੀ ਕਲਮਾ ਵੀ ਪੜ੍ਹਾ ਕੇ ਦੇਖਿਆ ਗਿਆ ਕਈਆਂ ਤੋਂ ਕਿ ਕੀ ਉਹ ਮੁਸਲਮਾਨ ਹੈ ਤਾਂ ਕਲਮਾ ਪੜ੍ਹ ਕੇ ਦਿਖਾਓ। ਕਲਮਾ ਜਿਹੜਾ ਬੰਦਾ ਮੁਸਲਮਾਨ ਨਹੀਂ, ਉਹਨੂੰ ਦੂਜੇ ਧਰਮ ਬਾਰੇ ਨਹੀਂ ਪਤਾ ਹੁੰਦਾ, ਗੈਰ ਮੁਸਲਿਮ ਕਲਮਾ ਨਹੀਂ ਪੜ੍ਹ ਸਕਦਾ, ਉਹਨਾਂ ਨੂੰ ਵੀ ਮਾਰਿਆ। ਈਵਨ ਕਹਿੰਦੇ ਪੈਂਟਾਂ ਵੀ ਲਹਾਈਆਂ ਗਈਆਂ, ਇਹ ਦੇਖਿਆ ਗਿਆ ਕਿ ਬੰਦੇ ਦੀ ਸੁੰਨਤ ਹੋਈ ਹੈ ਜਾਂ ਨਹੀਂ ਹੋਈ ਹੈ। ਤਾਂ ਹੁਣ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਸਾਡੇ ਕੋਲ, 27 ਮੌਤਾਂ ਹੋ ਗਈਆਂ।
ਜੀ।
ਇਹ 27 ਮੌਤਾਂ ਛੋਟਾ ਨੁਕਸਾਨ ਨਹੀਂ, ਬਹੁਤ ਵੱਡਾ ਨੁਕਸਾਨ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਅਸੀਂ ਕਸ਼ਮੀਰ ਦੇ ਮੁੱਦੇ ਨੂੰ ਲੈ ਕੇ ਇਹਦਾ ਪੋਲੀਟੀਕਲ ਹੱਲ ਕੋਈ ਕਿਉਂ ਨਹੀਂ ਕੱਢਿਆ ਜਾਂਦਾ?
ਜੀ।
ਸਗੋਂ ਮੇਰੇ ਖਿਆਲ ਮੁਤਾਬਕ ਇਹ ਹੈ ਕਿ ਸਰਕਾਰਾਂ ਕਸ਼ਮੀਰ ਨੂੰ ਵੀ ਪੰਜਾਬ ਦੀ ਤਰ੍ਹਾਂ ਇੱਕ ਤਜਰਬੇ ਦੇ ਤੌਰ ਦੇ ਉੱਤੇ, ਇੱਕ ਲੈਬਾਰਟਰੀ ਦੇ ਤੌਰ ਦੇ ਉੱਤੇ ਇਸਤੇਮਾਲ ਕਰ ਰਹੀਆਂ। ਤੁਹਾਡੇ ਯਾਦ ਹੋਣਾ, ਨੋਟਬੰਦੀ ਕੀਤੀ ਸੀ ਇਸ ਦੇਸ਼ ਦੇ ਵਿੱਚ, ਉਦੋਂ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਨੋਟਬੰਦੀ ਦੇ ਜਿੱਥੇ ਹੋਰ ਫਾਇਦੇ ਹੋਣਗੇ, ਉੱਥੇ ਜਿਹੜੀ ਫੇਕ ਕਰੰਸੀ ਆਉਂਦੀ ਹੈ ਬਾਹਰਲੇ ਮੁਲਕਾਂ ਦੇ ਵਿੱਚੋਂ, ਜਾਅਲੀ ਕਰੰਸੀ ਆਉਂਦੀ ਹੈ ਤੇ ਜਿਹਨੂੰ ਅੱਤਵਾਦੀ ਜਿਹੜੇ ਹੈਗੇ ਆ ਇਸਤੇਮਾਲ ਕਰ ਰਹੇ ਹੈ, ਅੱਤਵਾਦ ਨੂੰ ਪ੍ਰਮੋਟ ਕੀਤਾ ਜਾਂਦਾ ਉਸ ਕਰੰਸੀ ਦੇ ਜ਼ਰੀਏ, ਉਹ ਕਰੰਸੀ ਖਤਮ ਹੋ ਜਾਊਗੀ। ਉਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਦੋ ਤਿੰਨ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 50 ਦਿਨਾਂ ਦੇ ਵਿੱਚ ਵਿੱਚ ਅਗਰ ਇਹ ਵਾਅਦੇ ਪੂਰੇ ਨਾ ਹੋਏ, ਫੁੱਲਫਿਲ ਨਾ ਹੋਏ, ਤਾਂ ਫਿਰ ਇਹ ਮੈਨੂੰ ਭਾਵੇਂ ਚੁਰਾਹੇ ਦੇ ਵਿੱਚ ਖੜ੍ਹ ਕੇ ਫਾਂਸੀ ਲਾ ਦਿਓ।
ਜੀ,
ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਸੀ, ਫਾਹਾ ਲੈਣ ਤੱਕ ਦੀ ਗੱਲ।
ਬਿਲਕੁਲ ਜੀ, ਬਿਲਕੁਲ।
ਲੇਕਿਨ ਤੁਸੀਂ ਉਸ ਵੇਲੇ ਤੋਂ ਦੇਖੋ ਵੀ ਉਦੋਂ ਤੋਂ ਲੈ ਕੇ ਅੱਜ ਤੱਕ ਕਿੰਨਾ ਵੱਡਾ ਨੁਕਸਾਨ ਹੋ ਚੁੱਕਿਆ ਹੈ। ਫਿਰ ਧਾਰਾ 370 ਜਿਹਦੇ ਜ਼ਰੀਏ ਕਸ਼ਮੀਰ ਦਾ ਰਲੇਵਾਂ ਭਾਰਤ ਦੇ ਵਿੱਚ ਹੁੰਦਾ ਹੈ, ਉਹ ਧਾਰਾ 370 ਇੱਕ ਅਜਿਹਾ ਅਸੀਂ ਕਹਿ ਸਕਦੇ ਹਾਂ ਐਗਰੀਮੈਂਟ ਸੀ ਜਿਹਦੇ ਨਾਲ ਦੋਹਾਂ ਦੇਸ਼ਾਂ ਦੀ ਜਿਹੜੀ ਹੈ, ਦੋਹਾਂ ਮਤਲਬ ਕਿਉਂਕਿ ਜਦੋਂ ਅੰਗਰੇਜ਼ਾਂ ਨੇ ਭਾਰਤ ਨੂੰ ਛੱਡਿਆ ਜਾਂ ਭਾਰਤ ਆਜ਼ਾਦ ਹੋਇਆ, ਉਸ ਵੇਲੇ ਜਾਂਦਿਆਂ ਜਾਂਦਿਆਂ ਉਹ ਇੱਕ ਸ਼ਰਾਰਤ ਕਰ ਗਏ ਸੀ। ਜਿੱਥੇ ਮੁਲਕ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਤਾ ਸੀ, ਭਾਰਤ ਤੇ ਪਾਕਿਸਤਾਨ, ਉੱਥੇ ਨਾਲ ਹੀ ਜਿਹੜੀਆਂ ਦੇਸੀ ਰਿਆਸਤਾਂ ਸੀ, ਉਹਨਾਂ ਦੇਸੀ ਰਿਆਸਤਾਂ ਨੂੰ ਇਹ ਇਖਤਿਆਰਾਤ ਦਿੱਤੇ ਸੀ, ਉਹਨਾਂ ਨੂੰ ਅਧਿਕਾਰ ਦਿੱਤੇ ਸੀ ਕਿ ਅਗਰ ਉਹ ਚਾਹਣ ਤਾਂ ਇੰਡੀਪੈਂਡੈਂਟ ਵੀ ਰਹਿ ਸਕਦੇ ਹੈ, ਅਗਰ ਉਹ ਚਾਹਣ ਤਾਂ ਪਾਕਿਸਤਾਨ ਜਾਂ ਭਾਰਤ ਦੇ ਵਿੱਚ ਵੀ ਰਹਿ ਸਕਦੇ ਆ ਤੇ ਆਪਣੀ ਜਿਹੜੀ ਹੈਗੀ ਆ ਆਜ਼ਾਦਾਨਾ ਹਸਤੀ ਵੀ ਰੱਖ ਸਕਦੇ ਆ।
ਜੀ ਜੀ।
ਤਾਂ ਕਸ਼ਮੀਰ ਨੇ ਉਸ ਵੇਲੇ ਆਪਣੀ ਆਜ਼ਾਦਾਨਾ ਹਸਤੀ ਰੱਖਣ ਦੀ ਅਪਰੋਚ ਜਿਹੜੀ ਹੈ ਉਹ ਅਪਣਾਈ। ਔਰ ਮਹਾਰਾਜਾ ਹਰੀ ਸਿੰਘ ਉੱਥੋਂ ਦੇ ਬਾਦਸ਼ਾਹ ਹੁੰਦੇ ਸੀ।
ਜੀ।
ਕਸ਼ਮੀਰ ਇਸ ਕਰਕੇ ਕਿਉਂਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸੀ, ਇਹੋ ਲੱਗਦਾ ਸੀ ਕਿ ਇਹ ਸੁਰੱਖਿਅਤ ਰਹੂਗਾ, ਲੇਕਿਨ ਪਾਕਿਸਤਾਨ ਦੀ ਉਸ ਵੇਲੇ ਦੀ ਜਿਹੜੀ ਹਕੂਮਤ ਸੀ, ਉਹਨਾਂ ਨੇ ਕਬਾਇਲੀਆਂ ਦੇ ਭੇਸ ਦੇ ਵਿੱਚ ਆਪਣੇ ਫੌਜੀਆਂ ਨੂੰ ਭੇਜ ਕੇ ਕਸ਼ਮੀਰ ਦੇ ਇੱਕ ਬਹੁਤ ਵੱਡੇ ਹਿੱਸੇ ਦੇ ਉੱਤੇ ਕਬਜ਼ਾ ਕਰ ਲਿਆ, ਜਿਹਨੂੰ ਅੱਜ ਕੱਲ੍ਹ ਆਪਾਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਹਿ ਦਿੰਦੇ ਹਾਂ।
ਜੀ। ਜੀ ਜੀ।
ਔਰ ਨਾਲ ਹੀ ਫਿਰ ਜਿਹੜੀ ਹੈਗੀ ਹੈ, ਇਹ ਫੌਜਾਂ ਸ਼੍ਰੀਨਗਰ ਦੇ ਹਵਾਈ ਅੱਡੇ ਤੱਕ ਉਹਨਾਂ ਦੀਆਂ ਪਹੁੰਚ ਗਈਆਂ ਸੀ ਕਬਾਇਲੀਆਂ ਦੇ ਭੇਸ ਵਿੱਚ। ਉਸ ਵੇਲੇ ਕੁਝ ਜਿਹੜੇ ਹੈ ਨਾਮਵਰ ਬੰਦੇ, ਪੰਡਤ ਨਹਿਰੂ ਹੋ ਗਏ, ਸ਼ੇਖ ਅਬਦੁੱਲਾ ਹੋ ਗਏ, ਇਹਨਾਂ ਨੇ ਇੰਟਰਵੀਨ ਕਰਕੇ ਤੇ ਫਿਰ ਉਹ ਇੱਕ ਸਮਝੌਤਾ ਕੀਤਾ, ਜਿਹਦੇ ਤਹਿਤ ਇਹ ਹੋਇਆ ਕਿ ਕੁਝ ਜਿਹੜੇ ਹੈਗੇ ਹੈ ਮਹਿਕਮੇ ਕੇਂਦਰ ਕੋਲੇ ਹੋਣਗੇ, ਬਾਕੀ ਸਾਰੇ ਅਧਿਕਾਰ ਹੈ ਜਿਹੜੇ ਉਹ ਕਸ਼ਮੀਰ ਕੋਲੇ ਹੋਣਗੇ ਤੇ ਕਸ਼ਮੀਰ ਦੀ ਜਿਹੜੀ ਹੈ ਖੁਦ ਮੁਖਤਿਆਰੀ ਹੈ ਉਹ ਬਰਕਰਾਰ ਰਹੂਗੀ, ਉਹਨੂੰ ਕੋਈ ਬਹੁਤਾ ਨੁਕਸਾਨ ਨਹੀਂ ਹੋਊਗਾ।
ਜੀ।
ਔਰ ਉੱਥੇ ਰਿਆਸਤੀ ਸਿਸਟਮ ਉਹ ਜਿਵੇਂ ਰੱਖਿਆ ਜਾਂਦਾ ਸੀ, ਜਿਵੇਂ ਹੁਣ ਇੱਥੇ ਸਾਡੇ ਮੁੱਖ ਮੰਤਰੀ ਹੈ, ਜਿੰਨੀ ਦੇਰ ਤੱਕ ਸ਼ੇਖ ਆਪਣੇ ਤੁਹਾਡੇ ਪੰਡਤ ਨਹਿਰੂ ਰਹੇ ਤੇ ਉੱਥੋਂ ਦੇ ਜਿਹੜੇ ਹੈਗੇ ਆ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ, ਪ੍ਰਧਾਨ ਮੰਤਰੀ ਕਿਹਾ ਜਾਂਦਾ ਸੀ।
ਜੀ ਜੀ।
ਔਰ ਚੰਦੀ ਸਾਹਿਬ, ਉੱਥੇ ਝੰਡੇ ਦੋ ਲਹਿਰਾਏ ਜਾਂਦੇ ਸੀ, ਇੱਕ ਤਿਰੰਗਾ ਝੰਡਾ, ਇੱਕ ਕਸ਼ਮੀਰ ਦਾ ਝੰਡਾ।
ਜੀ।
ਤੇ ਉਹਨਾਂ ਦੇ ਵਿਧਾਨ ਵੀ ਦੋ ਸੀਗੇ, ਇੱਕ ਭਾਰਤ ਦਾ ਸੰਵਿਧਾਨ ਸੀ ਉੱਥੇ ਔਰ ਦੂਸਰਾ ਜਿਹੜਾ ਹੈਗਾ ਕਸ਼ਮੀਰ ਦਾ ਸੰਵਿਧਾਨ ਸੀ।
ਜੀ।
ਇਸ ਕਿਸਮ ਦੀਆਂ ਰਿਆਇਤਾਂ ਦੇ ਕੇ ਉਹਨਾਂ ਨੂੰ ਨਾਲ ਰੱਖਿਆ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਫਿਰ ਜਦੋਂ ਉਹਨਾਂ ਤੋਂ ਰਿਆਇਤਾਂ ਵਾਪਸ ਲਈਆਂ ਗਈਆਂ ਤਾਂ ਉਹ ਵਾਪਸ ਆਉਣ ਤੋਂ ਨਾਲ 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 ਫਿਰ ਜਿੱਥੇ ਕਸ਼ਮੀਰ ਦੇ ਦੋ ਟੁਕੜੇ ਵੀ ਕਰ ਦਿੱਤੇ ਗਏ, ਜਿਹੜਾ ਉਹਦਾ ਮੁੱਖ ਰਾਜ ਦਾ ਦਰਜਾ ਸੀ ਉਹ ਵੀ ਉਹਦਾ ਖਤਮ ਕਰ ਦਿੱਤਾ ਗਿਆ, ਉਹਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ।
ਜੀ।
ਮਤਲਬ ਗੱਲ ਇਹ ਹੈ ਕਿ ਜਿਹੜੇ ਜੇ ਆਪਾਂ ਕਹੀਏ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦੀ ਬਜਾਏ ਅਸੀਂ ਵਾਰ-ਵਾਰ ਜ਼ਖਮਾਂ ਨੂੰ ਉਚੇੜ ਰਹੇ ਹਾਂ ਔਰ ਇਹਦਾ ਫਾਇਦਾ ਦੁਸ਼ਮਣ ਲੈਂਦਾ ਫਿਰ।
ਜੀ।
ਇਹ ਪਾਕਿਸਤਾਨ ਦੇ ਉੱਤੇ ਹੁਣ ਕਹਿੰਦੇ ਆ ਕਿ ਹਿਰਦੇ ਜਿਹੜਾ ਕੋਈ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਇਹਦੀ ਲਈ ਹੈ ਜ਼ਿੰਮੇਵਾਰੀ ਕਿ ਜੀ ਅਸੀਂ ਇਹ ਸਾਰਾ ਕਾਰਾ ਕੀਤਾ ਹੈ। ਔਰ ਭਾਰਤ ਸਰਕਾਰ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਇਹਦੇ ਵਿੱਚ ਪਾਕਿਸਤਾਨ ਤੇ ਪਾਕਿਸਤਾਨ ਦੀ ISI ਦੀ ਇਨਵੋਲਵਮੈਂਟ ਹੈ।
ਜੀ।
ਉਹਨਾਂ ਦੀ ਇਨਵੋਲਵਮੈਂਟ ਤਾਂ ਹੀ ਹੁੰਦੀ ਹੈ ਨਾ ਜੇ ਅਸੀਂ ਉਹਨਾਂ ਨੂੰ ਇਹ ਮੌਕਾ ਦਿੰਦੇ ਹਾਂ ਕਿ ਆਓ ਤੁਸੀਂ ਸਾਡੇ ਮਾਮਲੇ 'ਚ ਦਖਲ ਦਿਓ। ਜੇ ਅਸੀਂ ਇੱਥੇ ਪਨਾਹਾਂ ਦਿੰਦੇ ਹਾਂ ਉਹਨਾਂ ਨੂੰ, ਸਾਡੇ ਕੁਝ ਲੋਕ ਉਹਨਾਂ ਨੂੰ ਠਾਰਾਂ ਦਿੰਦੇ ਹੈ, ਫੇਰ ਹੀ ਉਹ ਲੋਕ ਇੱਥੇ ਆਉਂਦੇ ਹੈ।
ਜੀ।
ਨਹੀਂ ਤਾਂ ਦੂਜੇ ਦੇਸ਼ ਦੇ ਵਿੱਚੋਂ ਆ ਕੇ ਬੰਦੇ ਦਾ ਕਿਸੇ ਹੋਰ ਦੇਸ਼ ਦੇ ਵਿੱਚ ਐਡਾ ਵੱਡਾ ਆਪਰੇਸ਼ਨ ਕਰ ਜਾਣਾ, ਐਡਾ ਵੱਡਾ ਹਮਲਾ ਕਰਕੇ ਵਾਪਸ ਚਲੇ ਜਾਣਾ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਆਖਿਆ ਹੁਣ ਭਾਵੇਂ ਇਹ ਜਾਂਦਾ ਹੈ ਕਿ ਉਹਨਾਂ ਨੂੰ ਫੜਨ ਵਾਸਤੇ ਆਰਮੀ ਨੂੰ ਡਿਪਲੋਏ ਕਰ ਦਿੱਤਾ ਹੈ, ਆਰਮੀ ਵੱਡੇ ਪੱਧਰ ਤੇ ਤਾਂ ਉਹਨਾਂ ਨੂੰ ਲੱਭ ਰਹੀ ਹੈ, ਪਰ ਮੇਰੇ ਖਿਆਲ ਪਤਾ ਭਾਵੇਂ ਉਹ ਲੱਭ ਵੀ ਜਾਣ, ਭਾਵੇਂ ਉਹ ਮਾਰੇ ਵੀ ਜਾਣ, ਕੁਛ ਵੀ ਹੋਵੇ, ਉਹ ਜਿਹੜੇ ਦੋ ਦਹਿਸ਼ਤਗਰਦ ਹੈ, ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ 27 ਲੋਕ ਮਰ ਗਏ ਉਹਨਾਂ ਦਾ ਕੀ ਬਣੂ?
ਜੀ।
ਔਰ ਨਾਲ ਜਿਹੜੀ ਇਹ ਭਾਰਤ ਦੀ ਬਦਨਾਮੀ ਕਿੰਨੀ ਹੁੰਦੀ ਹੈ, ਮੈਨੂੰ ਇਹ ਜਾਣਕਾਰੀ ਵੀ ਮਿਲੀ ਹੈ ਕਿ 27 ਦੇ ਵਿੱਚ ਦੋ ਵਿਦੇਸ਼ੀ ਵੀ ਹੈਗੇ ਹੈ।
ਜੀ।
ਇੱਕ ਸ਼ਾਇਦ ਨੇਪਾਲ ਦਾ ਹੈ, ਇੱਕ ਕਿਸੇ ਹੋਰ ਦੇਸ਼ ਦਾ ਹੈ। ਤੇ ਜੇ ਦੋ ਵਿਦੇਸ਼ੀ ਵੀ ਮਰਦੇ ਆ ਜਿਹੜੇ ਭਾਰਤ ਨੂੰ ਸੁਰੱਖਿਅਤ ਸਮਝਿਆ ਜਾਂਦਾ ਸੀ, ਔਰ ਕਸ਼ਮੀਰ ਦੀ ਜੇ ਅਸੀਂ ਦੇਖੀਏ ਆਰਥਿਕਤਾ ਤਾਂ ਟੂਰਿਜ਼ਮ ਤੇ ਖਲੋਤੀ ਵੀ ਹੈ। ਜੀ। ਔਰ ਇਹਦੇ ਨਾਲ ਕਸ਼ਮੀਰੀਆਂ ਦਾ ਵੀ ਨੁਕਸਾਨ ਹੋਣਾ, ਕਸ਼ਮੀਰ ਦੇ ਲੋਕਾਂ ਦਾ ਵੀ ਨੁਕਸਾਨ ਹੋਣਾ ਹੈ। ਵੱਡੀ ਪੱਧਰ ਦੇ ਉੱਤੇ ਜਿਹੜੇ ਲੋਕ ਬਾਹਰੋਂ ਆਉਂਦੇ ਸੀ ਇੱਥੇ ਸੈਲਾਨੀਆਂ ਦੇ ਰੂਪ ਦੇ ਵਿੱਚ, ਉਹ ਟੈਕਸ ਵਗੈਰਾ ਪੇ ਕਰਦੇ ਸੀ। ਹੋਰ ਕਾਫੀ ਸਾਰੇ ਲੋਕਾਂ ਨੂੰ ਉੱਥੇ ਰੁਜ਼ਗਾਰ ਮਿਲਦਾ ਸੀ। ਔਰ ਤੁਸੀਂ ਦੇਖਿਆ ਹੋਣਾ, ਮੇਰੇ ਜਾਪਦੀ ਇਹੀ ਕਾਰਨ ਹੈ ਕਿ ਕਸ਼ਮੀਰ ਦੇ ਕੁਝ ਜਿਹੜੇ ਹੈਗੇ ਹੈ ਸਿਆਣੇ ਲੋਕ, ਉਹਨਾਂ ਨੇ ਬੀਤੀ ਰਾਤ, ਭਾਵੇਂ ਉਹ ਮੁਸਲਿਮ ਕਮਿਊਨਿਟੀ ਨਾਲ ਸੰਬੰਧਿਤ ਹੈਗੇ ਹੈ, ਉਹਨਾਂ ਨੇ ਕੈਂਡਲ ਮਾਰਚ ਵੀ ਕੱਢੇ ਔਰ ਉਹਨਾਂ ਨੇ ਜਿਹੜਾ ਹੈਗਾ ਇਸ ਕਿਸਮ ਦੀ ਦਹਿਸ਼ਤਗਰਦੀ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਜੀ। ਗਿਣਤੀ ਭਾਵੇਂ ਉਹਨਾਂ ਦੀ ਥੋੜ੍ਹੀ ਹੈ, ਪਰ ਫਿਰ ਵੀ ਸਾਨੂੰ ਆਸ ਰੱਖਣੀ ਚਾਹੀਦੀ ਹੈ ਕਿ ਜੇ ਉੱਥੋਂ ਇਸ ਕਿਸਮ ਦੀ ਆਵਾਜ਼ ਬੁਲੰਦ ਹੁੰਦੀ ਹੈ ਤਾਂ ਇੱਕ ਪੋਜ਼ਿਟਿਵ ਸਾਈਨ ਹੈ। ਪਰ ਹਕੂਮਤ ਨੂੰ ਵੀ ਚਾਹੀਦਾ ਹੈ ਕਿ ਕੁਝ ਚੀਜ਼ਾਂ ਹੁੰਦੀਆਂ ਜਿੱਥੇ ਪਾਰਟੀ ਹਿੱਤਾਂ ਦੇ ਨਾਲੋਂ ਦੇਸ਼ ਦੇ ਹਿੱਤ ਜਿਹੜੇ ਹੈਗੇ ਆ ਉਹ ਮਹੱਤਵਪੂਰਨ ਹੁੰਦੇ ਆ। ਜੀ। ਦੇਸ਼ ਦੇ ਹਿੱਤਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਚੰਦੀ ਸਾਹਿਬ, ਮੈਂ ਇੱਕ ਯਾਦ ਕਰਾਉਣਾ ਸਾਰੇ ਦਰਸ਼ਕਾਂ ਨੂੰ ਕਿ ਜਦੋਂ ਧਾਰਾ 370 ਤੋੜੀ ਹੈ, ਜੀ। ਕਸ਼ਮੀਰ ਦੇ ਵਿੱਚ ਐਜੀਟੇਸ਼ਨ ਹੋਣ ਲੱਗੀ ਸੀ ਤੇ ਉਸ ਐਜੀਟੇਸ਼ਨ ਨੂੰ ਦਬਾਉਣ ਦੇ ਵਾਸਤੇ ਯਤਨ ਕੀਤਾ ਗਿਆ ਹੈ।
ਜੀ, ਜੀ।
ਉਸ ਵੇਲੇ ਇੱਕ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਆਲ ਪਾਰਟੀ ਜਿਹੜਾ ਹੈਗਾ ਡੈਪੂਟੇਸ਼ਨ, ਉਹ ਮੌਕੇ ਤੇ ਜਾਇਜ਼ਾ ਲੈਣ ਵਾਸਤੇ ਗਿਆ ਸੀ, ਲੇਕਿਨ ਉਹਨਾਂ ਨੂੰ ਸ਼੍ਰੀਨਗਰ ਦੇ ਹਵਾਈ ਅੱਡੇ ਤੋਂ ਅਗਾਂਹ ਨਹੀਂ ਸੀ ਜਾਣ ਦਿੱਤਾ, ਉੱਥੇ ਡਿਟੇਨ ਕਰ ਲਿਆ।
ਬਿਲਕੁਲ ਜੀ।
ਉਹਨਾਂ ਦੇ ਵਿੱਚ ਉਸ ਵੇਲੇ ਰਾਹੁਲ ਗਾਂਧੀ ਵੀ ਸੀ। ਔਰ ਬਾਅਦ ਦੇ ਵਿੱਚ ਫਿਰ ਇੱਕ ਡਰਾਮਾ ਇਹ ਕੀਤਾ ਗਿਆ ਕਿ ਯੂਰਪੀਅਨ ਯੂਨੀਅਨ ਦਾ ਜਿਹੜਾ ਹੈਗਾ ਡੈਲੀਗੇਸ਼ਨ ਆਇਆ ਹੈ, ਅਸੀਂ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੂੰ ਦਿਖਾਉਣੇ ਕਿ ਕਸ਼ਮੀਰ ਸ਼ਾਂਤ ਹੈ। ਜੀ। ਉਹ ਬਾਹਰੋਂ ਲੋਕ ਜਿਹੜੇ ਆਏ ਗਏ, ਪਤਾ ਨਹੀਂ ਉਹਨਾਂ ਚੋਂ ਕੌਣ ਕਿਹੜੇ ਕਿਹੜੇ ਦੇਸ਼ ਦੇ ਕੀ ਕੁਛ ਸੀਗੇ, ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਕੁਝ ਚੀਜ਼ਾਂ ਦਿਖਵਾਈਆਂ ਗਈਆਂ ਔਰ ਉਹਨਾਂ ਨੂੰ ਉਹ ਚੀਜ਼ਾਂ ਦਿਖਵਾ ਕੇ ਉਹਨਾਂ ਤੋਂ ਇੱਕ ਕਿਸਮ ਦਾ ਸਰਟੀਫਿਕੇਟ ਲਿਆ ਗਿਆ ਕਿ ਆਹ ਲਓ ਜੀ, ਸਭ ਕੁਝ ਠੀਕ ਠਾਕ ਚੱਲ ਰਿਹਾ, ਇੱਥੇ ਕੋਈ ਐਸੀ ਗੱਲ ਨਹੀਂ। ਜੀ। ਮਤਲਬ ਇਸ ਕਿਸਮ ਦੀ ਡਰਾਮੇਬਾਜ਼ੀ ਹੈ, ਤੁਸੀਂ ਆਪਣਾ ਕੱਦ ਉੱਚਾ ਕਰਨ ਵਾਸਤੇ ਦੇਸ਼ ਦੇ ਵਿੱਚ ਬਦਅਮਨੀ ਪੈਦਾ ਹੋਣ ਦੇ ਹਾਲਾਤ ਪੈਦਾ ਕਰੋ। ਤੇ ਮੈਂ ਤਾਂ ਇਹ ਕਹੂੰਗਾ ਕਿ ਜਦੋਂ ਅਸੀਂ ਇਸ ਕਿਸਮ ਦੇ ਕਿਸੇ ਵੀ ਜਿਹੜੀ ਹੈ ਘੱਟ ਗਿਣਤੀ ਭਾਈਚਾਰੇ ਵਾਲੇ ਸੂਬੇ ਦੇ ਨਾਲ ਕਿਸੇ ਕਿਸਮ ਦੀ ਗੜਬੜ ਕਰਦੇ ਹਾਂ, ਤਾਂ ਉਹਦਾ ਨਤੀਜਾ ਭੁਗਤਣਾ ਪੈਂਦਾ ਹੈ। ਪੰਜਾਬ ਇਹਦੀ ਇੱਕ ਮਿਸਾਲ ਹੈ। ਦੇਖਿਆ ਜਾ ਸਕਦਾ ਕਿ ਪੰਜਾਬ ਦੇ ਵਿੱਚ ਵੀ ਅਜਿਹੇ ਐਕਸਪੈਰੀਮੈਂਟ ਕੀਤੇ ਗਏ ਸੀ ਤੇ ਅੱਜ ਵੀ ਕੀਤੇ ਜਾ ਰਹੇ ਹੈ।
ਜੀ, ਜੀ।
ਅੱਜ ਵੀ ਪੰਜਾਬ ਅਛੂਤਾ ਨਹੀਂ ਇਸ ਗੱਲ ਤੋਂ, ਅੱਜ ਵੀ ਬੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਬੜੀਆਂ ਖੇਡਾਂ ਖੇਡੀਆਂ ਜਾ ਰਹੀਆਂ। ਜੀ। ਸੋ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਉੱਥੇ ਸ਼ਾਂਤੀ ਹੋਵੇ, ਇਹ ਜਿਹੜੇ ਦਹਿਸ਼ਤਗਰਦ ਹੈ ਉਹ ਕੱਟੇ ਜਾਣ ਲੋਕਾਂ ਦੇ ਵਿੱਚੋਂ, ਜਿਵੇਂ ਕਿ ਕਸ਼ਮੀਰੀ ਲੋਕਾਂ ਨੇ ਰਾਤ ਲੇਟ ਨਾਈਟ ਤੱਕ ਉਹ ਬੰਦੇ ਕੈਂਡਲ ਮਾਰਚ ਕਰਦੇ ਰਹੇ ਹੈ। ਉਹਨਾਂ ਨੇ ਮੁਲਕ ਦੀ ਏਕਤਾ ਤੇ ਅਖੰਡਤਾ ਦੀ ਗੱਲ ਕੀਤੀ ਹੈ, ਆਪਣੀ ਥਾਂ ਦੇ ਉੱਤੇ ਚੰਗੀ ਗੱਲ ਹੈ। ਜੀ। ਪਰ ਨਾਲ ਅਸੀਂ ਇਹ ਵੀ ਦੁਆ ਕਰਦੇ ਹਾਂ ਕਿ ਸਾਡੀ ਮੌਕੇ ਦੀ ਹਕੂਮਤ ਹੈ ਜਿਹੜੀ, ਇਹਨੂੰ ਵੀ ਸਦਬੁੱਧੀ ਬਖਸ਼ੀ ਜਾਵੇ, ਇਹਨੂੰ ਵੀ ਪਾਰਟੀ ਹਿੱਤਾਂ ਦੇ ਨਾਲੋਂ ਦੇਸ਼ ਦੇ ਹਿੱਤਾਂ ਨੂੰ ਪ੍ਰਮੁੱਖਤਾ ਦੀ ਜਿਹੜੀ ਹੈਗੀ ਹੈ ਉਹ ਸੋਝੀ ਬਖਸ਼ੀ ਜਾਵੇ, ਤਾਂ ਹੀ ਇਹ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਨਹੀਂ ਤਾਂ ਜੋ ਜਿਸ ਕਿਸਮ ਦੇ ਹਾਲਾਤ ਹੈ, ਜੋ ਕੌਮਾਂਤਰੀ ਹਾਲਾਤ ਹੈ, ਉਹਨਾਂ ਕੌਮਾਂਤਰੀ ਹਾਲਾਤਾਂ ਦੇ ਮੱਦੇਨਜ਼ਰ ਵੀ ਚੰਦੀ ਸਾਹਿਬ ਇਸ ਤਰ੍ਹਾਂ ਲੱਗਦਾ ਹੈ ਕਿ ਕਿਤੇ ਇਹ ਨਾ ਹੋਵੇ ਕਿ ਮੁਲਕ ਨੂੰ ਹੋਰ ਵੱਡਾ ਨੁਕਸਾਨ ਉਠਾਉਣਾ ਪੈ ਜੇ।
ਤੁਸੀਂ ਦੇਖੋ ਕਿ ਕੱਲ ਜਦੋਂ ਪ੍ਰਧਾਨ ਮੰਤਰੀ ਸਾਹਿਬ ਗਏ ਆ UAE 'ਚ, ਉਸ ਵੇਲੇ ਉਹਨਾਂ ਨੂੰ ਉਹਨਾਂ ਦੀ ਆਪਦੀ ਪ੍ਰੋਟੈਕਸ਼ਨ ਦਾ ਫਿਕਰ ਪੈ ਗਿਆ ਸੀ। ਜਿਹੜੇ ਦੇਸ਼ ਨੂੰ, ਮੇਜ਼ਬਾਨ ਦੇਸ਼ ਨੂੰ, ਉਸ ਦੇਸ਼ ਦੀ ਜਿਹੜੀ ਹੈ ਆਰਮੀ ਦੇ ਜਿਹੜੇ ਹੈਗੇ ਜਹਾਜ਼, ਉਹ ਪ੍ਰੋਟੈਕਸ਼ਨ ਵਾਸਤੇ ਪ੍ਰਧਾਨ ਮੰਤਰੀ ਦੇ ਜਹਾਜ਼ ਦੇ ਨਾਲ ਲਾਏ ਗਏ ਕਿ ਉਹਨੂੰ ਪ੍ਰੋਟੈਕਟ ਲਈ, ਉਹਨੂੰ ਮਤਲਬ ਜਿਹੜੀ ਹੈਗੇ ਸੁਰੱਖਿਅਤ ਉੱਥੇ ਉਤਾਰਿਆ ਜਾਵੇ। ਸੁਰੱਖਿਅਤ ਉਤਰੇ ਵੀ ਹੈ ਉਹਨਾਂ ਨਾਲ। ਚਲੋ ਉਹਨਾਂ ਨੇ ਜਿਹੜੇ ਉੱਥੋਂ ਦੇ ਬਾਦਸ਼ਾਹ ਸੀ, ਜੋ ਵੀ ਹੈਗੇ ਉੱਥੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਫਿਰ ਪ੍ਰਧਾਨ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਮੈਂ ਵਾਪਸ ਜਾਣਾ। ਅਮਿਤ ਸ਼ਾਹ ਹੋਰਾਂ ਨੂੰ ਰਾਤ ਹੀ ਉਹਨਾਂ ਨੇ ਮਤਲਬ ਜਿਹੜਾ ਹੈਗਾ ਕੱਲ ਸ਼ਾਮ ਦੁਪਹਿਰੇ ਜਦੋਂ ਇਹ ਗੱਲ ਪਤਾ ਲੱਗਿਆ ਸੀ, ਉਸੇ ਵੇਲੇ ਉਹਨਾਂ ਨੇ ਅਮਿਤ ਸ਼ਾਹ ਹੋਰਾਂ ਨੂੰ ਹੁਕਮ ਦਿੱਤਾ ਸੀ ਕਿ ਤੁਸੀਂ ਮੌਕੇ ਤੇ ਜਾਓ ਤੇ ਅਮਿਤ ਸ਼ਾਹ ਹੁਣੀ ਰਾਤ ਪਹੁੰਚ ਗਏ ਸੀ। ਜੋ ਤਸਵੀਰਾਂ ਮੈਂ ਦਿਨ ਚੜ੍ਹਦੇ ਨੂੰ ਦੇਖੀਆਂ, ਅਮਿਤ ਸ਼ਾਹ ਹੋਰਾਂ ਨੇ ਉੱਥੋਂ ਦੇ ਗਵਰਨਰ ਸਾਹਿਬ, ਉੱਥੋਂ ਦੇ ਜਿਹੜੇ ਹੈਗੇ ਆ ਲੈਫਟੀਨੈਂਟ ਗਵਰਨਰ ਹੈ, ਵੈਸੇ ਤੇ ਪੂਰੇ ਗਵਰਨਰ ਤਾਂ ਹੈ ਨਹੀਂ ਕਿਉਂਕਿ ਯੂਨੀਅਨ ਟੈਰੀਟਰੀ ਹੈ, ਮੁੱਖ ਮੰਤਰੀ ਜਿਹੜੇ ਹੈਗੇ ਆ ਫਾਰੂਕ ਅਬਦੁੱਲਾ ਔਰ ਜਿਹੜੇ DGP ਵਗੈਰਾ, ਸੀਨੀਅਰ ਸਿਕਿਉਰਿਟੀ ਅਫਸਰ ਹੈ, ਆਰਮੀ ਦੇ ਅਫਸਰ ਹੈ, ਉਹਨਾਂ ਨਾਲ ਮੀਟਿੰਗ ਕੀਤੀ ਹੈ। ਮੇਰਾ ਖਿਆਲ ਉਹਨਾਂ ਨੂੰ ਕੁਝ ਦਿਸ਼ਾ ਨਿਰਦੇਸ਼ ਦਿੱਤੇ ਹੋਣਗੇ, ਲੇਕਿਨ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਇਸ ਮਾਮਲੇ ਦੇ ਵਿੱਚ ਸਾਰੀਆਂ ਧਿਰਾਂ ਨੂੰ ਇਹੀ ਦੁਆ ਕਰਨੀ ਚਾਹੀਦੀ ਹੈ ਕਿ ਅਜਿਹਾ ਫੇਰ ਨਾ ਵਾਪਰੇ। ਸਰਕਾਰ ਦੀ ਜ਼ਿੰਮੇਵਾਰੀ ਇਹ ਬਣਦੀ ਹੈ, ਚਾਹੇ ਉਹ ਜੰਮੂ ਕਸ਼ਮੀਰ ਦੀ ਸਰਕਾਰ ਹੈ, ਚਾਹੇ ਉਹ ਭਾਰਤ ਦੀ ਸਰਕਾਰ ਹੈ, ਕਿ ਲੋਕਾਂ ਨੂੰ ਸੁਰੱਖਿਅਤ ਮਾਹੌਲ।